ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦਾ ਠੀਕ ਹੋਵੋਗੇ। ਜੋ ਕਿ ਅੱਜ ਬਈ ਆਪਾਂ ਆਪਾਂ ਜਿਹੜੀ ਗੋਭੀ ਲਾਈ ਸੀਗੀ ਉਨੱਤੀ ਜੁਲਾਈ ਨੂੰ, ਅੱਜ ਹੋ ਗਈ ਤਰੀਕ ਨੌ ਨੌ ਅਗਸਤ ਹੋ ਗਿਆ ਬਾਈ, ਤੇ ਬਾਰਾਂ ਗਿਆਰਾਂ ਬਾਰਾਂ ਦਿਨ ਹੋ ਗਏ। ਗਿਆਰਾਂ ਬਾਰਾਂ ਦਿਨਾਂ ਤੋਂ ਪਾਣੀ ਲਾ ਰਹੇ ਹਾਂ ਬਾਈ ਗੋਭੀ ਨੂੰ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਬਾਈ, ਬਹੁਤ ਜ਼ਿਆਦਾ। ਸ਼ਾਮ ਦਾ ਵੇਲਾ ਹੈਗਾ ਤੇ ਗੋਭੀ ਦਿਖਾਉਣੇ ਆਪਾਂ ਤੁਹਾਨੂੰ, ਕਲਮ- ਕਮਲਾਈ ਖੜੀ ਹੈ ਬਾਈ ਪੂਰੀ। ਦੇਖੋ ਬਾਈ ਗੋਭੀ ਗਰਮੀ ਪੈਣ ਕਾਰਨ ਥੋੜਾ ਗੇਤੀ ਦਾ ਬਾਈ ਇਹੀ ਚੱਕਰ ਪੈਂਦਾ ਹੈਗਾ, ਗਰਮੀ ਬਾਹਲੀ ਜ਼ਿਆਦਾ ਹੈ ਤੇ ਦੁਪਹਿਰੇ ਬਾਈ ਕਮਲਾ ਜਾਂਦੀ ਹੈ ਗੋਭੀ। ਵੈਸੇ ਸ਼ਾਮ ਦਾ ਟਾਈਮ ਹੈ, ਹੁਣ ਵੀ ਚੈੱਕ ਕਰੋ ਪੂਰੀ ਕਮਲਾਈ ਖੜੀ ਹੈ, ਪੂਰੀ ਫੁੱਲ ਗਰਮੀ ਮੰਨੀ ਖੜੀ ਹੈਗੀ। ਪਰ ਆਪਾਂ ਹੁਣ ਇਹਨੂੰ ਪਾਣੀ ਲਾਉਣੇ ਆ, ਉਸ ਤੋਂ ਬਾਅਦ ਬਾਈ ਇਹਨੂੰ, ਕਿਉਂਕਿ ਗਰਮੀ ਜ਼ਿਆਦਾ ਹੈ ਬਾਈ, ਗੋਭੀ ਥੋੜੀ ਸੋਹਲ ਹੁੰਦੀ ਹੈ, ਇਹਦੀ ਪਨੀਰੀ ਸੋਹਲ ਹੁੰਦੀ ਹੈਗੀ, ਇਸ ਕਰਕੇ ਇਹਨੂੰ ਪਾਣੀ ਥੋੜਾ ਜਿਹਾ ਛੇਤੀ ਲਾਉਣਾ ਪੈਂਦਾ ਹੈਗਾ। ਅੱਜ ਆਪਾਂ ਇਹਨੂੰ ਪਾਣੀ ਲਾ ਕੇ ਉਸ ਤੋਂ ਬਾਅਦ ਕੋਈ ਖਾਦ ਖੂਦ ਵੀ ਪਾਵਾਂਗੇ। ਲਓ ਬਈ ਆਪਾਂ ਇੱਥੇ ਹੁਣ ਨੱਕਾ ਲਾਉਣੇ ਆਂਗੇ ਤੇ ਇੱਥੋਂ ਸਿੱਧਾ ਆਪਣੀ ਗੋਭੀ ਆਹ ਨੱਕੇ ਰਾਹੀਂ ਸਿੱਧੀ ਰਮ ਜੂਗੀ। ਸਾਰੀਆਂ ਵੱਟਾਂ ਆਪਣੀਆਂ ਵਧੀਆ ਪਈਆਂ ਹੋਈਆਂ। ਜਿੱਦਾਂ ਦੀ ਬਾਈ ਗੋਭੀ ਲਾਈ ਹੈ, ਨੌ ਨੌ ਦਸ ਦਿਨ ਹੋ ਗਏ, ਉੱਪਰ ਹੀ ਹੋ ਗਏ ਹੋਣਗੇ ਇਸ ਤੋਂ ਵੀ। ਉਦਣ ਦੇ ਬਾਈ ਵਿੱਚ ਹੀ ਆ ਜਮਾ, ਕਦੇ ਕੁਛ ਕਰਤਾ, ਕਦੇ ਮਿੱਟੀ ਲਾਤੀ ਨਾਲ, ਕਦੇ ਕੱਖ ਕੱਢਤੇ ਵਿੱਚੋਂ, ਕਦੇ ਕਿਵੇਂ ਕਦੇ ਕਿਵੇਂ। ਅੱਜ ਪਾਣੀ ਲਾਈ ਜਾਂਦੇ ਆਂਗੇ। ਔਖਾ ਬਹੁਤ ਹੈ ਬਾਈ, ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਮੀਂਹ ਦੀ ਐਂ ਸੰਭਾਵਨਾ ਹੋਈ ਪਈ ਹੈ। ਪੂਰਾ ਮੌਸਮ ਵੇਖੋ ਬਾਈ, ਕਰੋ ਚੈੱਕ, ਐਂ ਜਮਾ ਮੀਂਹ ਆਉਣ ਵਾਲਾ ਹੈਗਾ। ਰਹੀ ਗੱਲ ਬਾਈ, ਜਿੰਨੀ ਵੀ ਮਿਹਨਤ ਕਰਾਂਗੇ ਆਪਾਂ ਉਨੀ ਥੋੜੀ ਆ। ਮਿਹਨਤ ਤੋਂ ਕਦੇ ਵੀ ਬੰਦੇ ਨੂੰ ਭੱਜਣਾ ਨਹੀਂ ਚਾਹੀਦਾ। ਇੱਕ ਨਾ ਇੱਕ ਦਿਨ ਪਰਮਾਤਮਾ ਮਿਹਨਤ ਦਾ ਮੁੱਲ ਜ਼ਰੂਰ ਮੋੜਦਾ। ਅਸਲ ਯਾਰ ਦੋਸਤ ਉਹੀ ਆ ਬਾਈ ਜਿਹੜਾ ਤੁਹਾਡੇ ਮੁਸ਼ਕਲ ਟਾਈਮ 'ਚ ਨਾਲ ਖੜੇ, ਔਖੇ ਟਾਈਮ 'ਚ। ਚੰਗੇ ਟਾਈਮ 'ਚ ਤਾਂ ਆਪਾਂ ਨੂੰ ਪਤਾ ਹੀ ਦੱਸਣ ਦੀ ਲੋੜ ਹੀ ਨਹੀਂ, ਹਰ ਇੱਕ ਖੜ ਜਾਂਦਾ ਬਾਈ। ਇਸ ਕਰਕੇ ਆਪਦੇ ਯਾਰ ਬੇਲੀ ਦੀ ਵੱਧ ਤੋਂ ਵੱਧ ਸਪੋਰਟ ਕਰੋ, ਚੰਗੇ ਕੰਮ 'ਚ ਬਾਈ ਉਹਦਾ ਸਾਥ ਦਿਓ। ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਹਰੇਕ ਵੀਰ ਭਰਾ ਨੂੰ। ਇੱਕ ਬਾਈ ਇਹ ਡੇਢ ਕਨਾਲ ਸੀਗੀ ਸਾਰੀ ਆਪਣੀ ਆਹ, ਜਿਹੜਾ ਇੱਧਰ ਆ ਵੱਟ ਹੈਗੀ ਆਪਣੀ, ਆਹ ਖੱਬਲ ਹੋਇਆ ਪਿਆ ਜੀ ਤੇ ਮੱਚਿਆ ਪਿਆ ਹੈਗਾ, ਰਾਉਂਡ ਅਪ ਮਰੀ ਹੋਈ ਹੈ। ਤੇ ਤੇ ਆਪਾਂ ਸੋਚਿਆ ਹੈਗਾ ਬਈ ਆਹ ਦੋ ਤਿੰਨ ਵੱਟਾਂ ਦਾ ਆਪਾਂ ਥਾਂ ਛੱਡਤਾ ਸੀਗਾ ਵੀ ਇੱਥੇ ਆਪਾਂ ਪੰਜ ਸੱਤ ਦਿਨਾਂ ਤਾਈਂ ਗਾਜਰਾਂ ਲਾ ਦਿਆਂਗੇ, ਜੋ ਵੀ ਆਪਣੀ ਅੱਗੇ ਸਰਦੀਆਂ ਵਾਲੀ ਸਬਜ਼ੀ ਆਊਗੀ। ਗਾਜਰਾਂ ਹੋ ਗਈਆਂ, ਸਲਗਮ ਹੋ ਗਏ, ਮੂਲੀ ਹੋ ਗਈ, ਜਿੰਨਾ ਕੁ ਹੋ ਸਕਿਆ ਬਈ ਆਪਾਂ ਇਹਦੇ 'ਚ ਲਾ ਦਿਆਂਗੇ। ਨਾਲ ਬਈ ਇੱਧਰ ਆਪਣੀ ਮੱਕੀ ਸੀਗੀ, ਪਰਸੋਂ ਆਪਾਂ ਮੱਕੀ ਦਾ ਸਾਰਾ ਕਿਆਰਾ ਇਹ ਚਾਰ ਲਿਆ ਸੀਗਾ। ਸਾਰਾ ਕਿਆਰਾ ਚਾਰ ਕੇ ਉਸ ਤੋਂ ਬਾਅਦ ਬਾਣ ਆਪਾਂ ਤਵੀਆਂ ਨਾਲ ਦੇਖੋ ਵਧੀਆ ਚੈੱਕ ਕਰੋ, ਵਧੀਆ ਬਾਤ ਆ ਬਈ ਸਾਰਾ ਵੱਟਾ ਬੁੱਟਾ ਘੜ ਕੇ ਐਨ ਵਧੀਆ ਬਣਾਇਆ ਪਿਆ। ਤੇ ਅੱਜ ਹੁਣ ਡੈਡੀ ਨਾਲ ਦੀ ਵਾਰੀ ਆਪਣੀ ਛੇ ਸੋਲਾਂ ਤੇ ਵੱਢਣਾ ਸ਼ਾਮ ਨੂੰ ਬਾਈ, ਡੈਡੀ ਛੱਡਣ ਗਿਆ ਹੋਇਆਗਾ ਨਾਲ ਦੀ ਵਾਰੀ। ਤੇ ਡੇਢ ਘੰਟਾ ਬਾਈ ਆਪਣੀ ਨਾਲ ਦੀ ਵਾਰੀ। ਸੋਚਿਆ ਤਾਂ ਇਹੀ ਹੈ ਵੀ ਗੋਭੀ ਰਮਾ ਕੇ ਗੋਭੀ ਤੋਂ ਬਾਅਦ ਆਪਾਂ ਕਿਆਰਾ ਵੀ ਰਮਾ ਦਿਆਂਗੇ, ਕਿਉਂਕਿ ਨਹਿਰੀ ਪਾਣੀ ਦਾ ਡੇਢ ਘੰਟਾ ਬਹੁਤ ਹੋ ਜਾਂਦਾ ਬਾਈ।
ਲਓ ਆਪਾਂ ਲਾ ਕੇ ਮੂਹਰੇ ਬੰਨ ਤੇ ਖਾਲ ਵੀ ਆਪਣਾ ਵਧੀਆ ਵੇਖੋ, ਬਸ ਪਾਣੀ ਦੀ ਉਡੀਕ ਹੈ। ਪੰਜ ਦਸ ਪੰਜ ਸੱਤ ਮਿੰਟਾਂ ਦੀ ਪਾਣੀ ਆਪਣਾ ਖਾਲ ਚ ਆ ਜਾਊਗਾ। ਕਿਉਂ ਇੱਕ ਤਾਂ ਬਾਈ ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਅਗਸਤ ਦਾ ਮਹੀਨਾ ਅੱਧਾ ਹੋਣ ਵਾਲਾ ਹੋ ਗਿਆ, ਗਰਮੀ ਹਜੇ ਵੀ ਬਹੁਤ ਜ਼ਿਆਦਾ ਪਈ ਜਾਂਦੀ ਹੈ, ਪਰ ਪੈਣੀ ਵੀ ਹੈ ਹਜੇ, ਟਾਈਮ ਵੀ ਹੈ ਗਰਮੀ ਦਾ ਬਾਈ। ਇਸ ਕਰਕੇ ਜਿੰਨਾ ਹੋ ਸਕਦਾ ਕੇਅਰ ਕਰੋ, ਕੋਈ ਵੀ ਆਪਾਂ ਸਬਜ਼ੀ ਲਾਈ ਹੈ, ਕੁਛ ਵੀ ਹੈ, ਕੋਈ ਫਸਲ ਹੈ, ਕੇਅਰ ਨਾਲ ਹੀ ਹੈ ਬਾਈ ਸਾਰਾ ਕੁਛ। ਜਿਹੜੇ ਹਿਸਾਬ ਨਾਲ ਬਾਈ ਗਰਮੀ ਪੈ ਰਹੀ ਹੈਗੀ, ਆਪਾਂ ਨੂੰ ਚਾਹੀਦਾ ਵੀ ਆਪਾਂ ਦਸਵੇਂ ਬਾਰ੍ਹਵੇਂ ਦਿਨ ਗੋਭੀ 'ਚ ਪਤਲਾ ਪਤਲਾ ਪਾਣੀ ਫੇਰ ਦਈਏ, ਤਾਂ ਜੋ ਵਧੀਆ ਗਿੱਲ ਬਣੀ ਰਹੇ ਵਾਹਣ 'ਚ ਅਤੇ ਗੋਭੀ ਆਪਣੀ ਚੰਗੀ ਗਰੋਥ ਕਰੇ ਬਾਈ। ਅੱਜ ਬਾਈ ਆਪਾਂ ਇਹਨੂੰ ਪਾਣੀ ਲਾ ਕੇ ਗੋਭੀ ਨੂੰ ਸਾਰੀ ਨੂੰ, ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਵਾਹਣ ਆਪਣਾ ਸੁੱਕ ਬਰੂਰਾ ਜਿਹਾ ਹੋ ਗਿਆ, ਉਸ ਤੋਂ ਬਾਅਦ ਸਾਰੀ ਆਪਾਂ ਆਹ ਵਿਚਾਲੇ ਪਟੜੀਆਂ ਦੇ ਕਹੀ ਨਾਲ ਬਾਈ ਪਾਸੇ ਮਿੱਟੀ ਲਾ ਦਿਆਂਗੇ ਜੜ੍ਹਾਂ 'ਚ ਗੋਭੀ ਦੇ, ਡੀ ਏ ਪੀ ਪਾ ਕੇ ਨਾਲ ਨਾਲ ਆਪਾਂ ਮਿੱਟੀ ਲਾ ਦਿਆਂਗੇ। ਇੱਕ ਬਈ ਆਹ ਪੱਤੇ ਕਰੋ ਚੈੱਕ, ਜਿਹੜੀ ਵੱਡੀ ਸਮੱਸਿਆ ਇਹ 'ਚ ਪਨੀਰੀ 'ਚ ਗੋਭੀ ਦੀ 'ਚ, ਇਹ ਸੁੰਡੀ ਦਾ ਅਟੈਕ ਥੋੜ੍ਹਾ ਜ਼ਿਆਦਾ ਹੁੰਦਾ ਬਾਈ ਇਹਨੂੰ। ਆਹ ਵੇਖੋ ਕਿਵੇਂ ਪੱਤੇ ਖਾਦੇ ਪਏ ਆ। ਵੈਸੇ ਆਪਾਂ ਪਰਸੋਂ ਕਰਤੀ ਸੀ ਸਪਰੇਅ, ਜੋ ਕਿ ਹੁਣ ਤਾਂ ਨਹੀਂ ਹੈਗੀ ਸੁੰਡੀ ਬਾਈ। ਅੱਜ ਆਪਾਂ ਕਰੀ ਸੀਗੀ ਚੈੱਕ ਸਾਰੀ ਗੋਭੀ 'ਚ, ਐਂ ਕੱਲਾ ਕੱਲਾ ਪੱਤਾ ਫਰੋਲ ਕੇ, ਕੱਲਾ ਕੱਲਾ ਬੂਟਾ ਫਰੋਲ ਕੇ, ਸਹੀ ਹੈ ਸਾਰੀ, ਜਿਹੜੀ ਵੀ ਸੁੰਡੀ ਸੀਗੀ ਸਾਰੀ ਮਰ ਚੁੱਕੀ ਹੈ ਬਾਈ ਦਵਾਈ ਨਾਲ। ਦਵਾਈ ਆਪਾਂ ਵਧੀਆ ਕਰੀ ਸੀਗੀ ਲਿਆ ਕੇ, ਇਸ ਕਰਕੇ ਥੋੜ੍ਹਾ ਸੁੰਡੀ ਦਾ ਅਟੈਕ ਜ਼ਿਆਦਾ ਆਉਂਦਾ, ਉਹਦੀ ਆਪਾਂ ਨੂੰ ਗੌਰ ਰੱਖਣੀ ਚਾਹੀਦੀ ਹੈ, ਧਿਆਨ ਰੱਖਣਾ ਚਾਹੀਦਾ ਬਾਈ। ਲਓ ਬਾਈ ਪਾਣੀ ਆ ਗਿਆ ਆਪਣੀ ਗੋਭੀ 'ਚ, ਤੇ ਸਮਾਰ ਕੇ ਆਪਾਂ ਸਾਰੀ ਨਹਿਰੀ ਪਾਣੀ ਨਾਲ ਫੁੱਲ ਭਰ ਦਿਆਂਗੇ ਬਾਈ, ਜੋ ਕਿ ਆਪਾਂ ਨੂੰ ਪਤਾ ਹੀ ਹੈ ਨਹਿਰੀ ਪਾਣੀ ਘਿਓ ਵਾਂਗੂ ਕੰਮ ਕਰਦਾ ਬਾਈ, ਇੱਕ ਤਰ੍ਹਾਂ ਦਾ ਫਸਲ ਲਈ ਘਿਓ ਹੀ ਆ। ਕਰੋ ਚੈੱਕ ਬਾਈ, ਦੋ ਪਾਸੋਂ ਛੱਡਤਾ ਆਪਾਂ, ਇੱਕ ਪਾਸੋਂ ਉੱਧਰ ਜਿੱਧਰ ਆਪਣੀਆਂ ਡੇਕਾਂ ਦਿਸ ਰਹੀਆਂ ਨੇ, ਇੱਕ ਨੱਕਾ ਉੱਥੋਂ ਕਰਤਾ, ਇੱਕ ਨੱਕਾ ਪਾਹ ਕਰਤਾ। ਤੇ ਪਾਣੀ ਬਹੁਤ ਹੈ ਬਾਈ, ਨਹਿਰੀ ਪਾਣੀ ਆਪਾਂ ਨੂੰ ਪਤਾ ਹੀ ਹੈ ਕਿੰਨਾ ਹੁੰਦਾ। ਦਸ ਕੁ ਮਿੰਟਾਂ 'ਚ ਬਸ ਆਪਣੀ ਸਾਰੀ ਗੋਭੀ ਰਮ ਜੂਗੀ, ਦਸ ਮਿੰਟ ਵੀ ਲੱਗਣੇ ਨਹੀਂ ਗੇ। ਨਹਿਰੀ ਪਾਣੀ ਦਾ ਬਾਈ ਕੋਈ ਮੁੱਲ ਹੀ ਨਹੀਂ, ਅਣਮੁੱਲੀ ਚੀਜ਼ ਹੈ ਇਹ। ਜਿੰਨਾ ਹੋ ਸਕਦਾ ਫਸਲਾਂ ਨੂੰ ਵੱਧ ਤੋਂ ਵੱਧ ਆਪਾਂ ਲਾਈਏ, ਬਹੁਤ ਬੈਨੀਫਿਟ ਹੈ, ਬਹੁਤ ਵਧੀਆ ਚੀਜ਼ ਹੈ। ਲਓ ਬਾਈ ਆਪਣੀ ਗੋਭੀ 'ਚ ਵਧੀਆ ਸਾਰਾ ਪਾਣੀ ਆ ਗਿਆ, ਵਾਹਿਗੁਰੂ ਦੀ ਮਿਹਰ ਦੇ ਨਾਲ ਵਧੀਆ ਨਹਿਰੀ ਪਾਣੀ ਸੀਗਾ ਤੇ ਵਧੀਆ ਗੋਭੀ ਭਰਤੀ ਆਪਾਂ ਪੂਰੀ। ਤੇ ਹੁਣ ਦਸ ਬਾਰਾਂ ਦਿਨ ਬਾਈ ਲੋੜ ਨਹੀਂ, ਜਿਹੜੇ ਹਿਸਾਬ ਨਾਲ ਗਰਮੀ ਪੈਂਦੀ ਆ। ਆਸ ਕਰਦਾ ਬਾਈ ਆਪਣੀ ਵੀਡੀਓ ਚੰਗੀ ਲੱਗੀ ਹੋਊਗੀ, ਤੇ ਆਪਾਂ ਜੋ ਅੱਜ ਤੁਹਾਨੂੰ ਗੋਭੀ ਬਾਰੇ ਦੱਸਿਆ ਜਾਂ ਦਿਖਾਇਆ ਹੈਗਾ, ਉਮੀਦ ਕਰਦਾ ਸਾਰੇ ਵੀਰਾਂ ਨੂੰ ਵੀਡੀਓ ਵਧੀਆ ਚੰਗੀ ਲੱਗੀ ਹੋਊ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰੋ ਚੈਨਲ। ਧੰਨਵਾਦ।